ਏਕਤਾ ਡਕੌਂਦਾ। ਪੰਜਾਬ ਸਰਕਾਰ, ਪੰਜਾਬ ਸਰਕਾਰ, ਪੁਲਿਸ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਪੰਜਾਬ ਸਰਕਾਰ। ਟੋਲ ਪਲਾਜ਼ਾ ਪੱਟ ਕੇ ਰਹਾਂਗੇ, ਉਹ ਟੋਲ ਪਲਾਜ਼ਾ ਪੱਟ ਕੇ ਹਟਾਂਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ।
ਮੈਂ ਮਹਿੰਦਰ ਸਿੰਘ ਭੈਣੀ ਬਾਗਾ, ਬੀਕੇਯੂ ਡਕੌਂਦਾ ਦਾ ਜ਼ਿਲ੍ਹੇ ਦਾ ਜਨਰਲ ਸਕੱਤਰ। ਅੱਜ ਅਸੀਂ ਟੋਲ ਪਲਾਜ਼ੇ ਦੇ ਉੱਤੇ ਮੀਟਿੰਗ ਕੀਤੀ ਹੈ, ਕਿਉਂਕਿ ਜਿਹੜੇ ਪਿੰਡ ਇਕਾਈ ਦੇ ਆਗੂ ਆ ਸਾਡੇ ਢੈਪਈ ਦੇ ਤੇ ਬਲਾਕਾਂ ਦੇ ਆਗੂ ਆ, ਉਹ ਰੋਜ਼ ਦੀ ਰੋਜ਼ ਲਗਾਤਾਰ ਇੱਕੀ ਤਰੀਕ ਤੋਂ ਜਿਹੜਾ ਮੋਰਚਾ ਲੱਗਿਆ ਵਾ, ਉੱਥੇ ਟੋਲ ਪਲਾਜ਼ੇ ਤੇ ਡਟੇ ਹੋਏ ਆ। ਤੇ ਕੱਲ੍ਹ ਨੂੰ ਜਿਹੜਾ ਲੋਹੜੀ ਦਾ ਤਿਉਹਾਰ ਹੈ, ਉਹ ਪਿੰਡ ਇਕਾਈ ਨੇ ਫੈਸਲਾ ਕੀਤਾ ਵੀ ਕੱਲ੍ਹ ਨੂੰ ਤਿੰਨ ਵਜੇ ਦੇ ਨਾਲ ਉਹ ਟੋਲ ਪਲਾਜ਼ੇ ਤੇ ਮਨਾਇਆ ਜਾਊ, ਕਿਉਂਕਿ ਲੋਕ ਇੰਨੀ ਠੰਡ ਦੇ ਵਿੱਚ ਘਰਾਂ ਦੇ ਵਿੱਚ ਖੁਸ਼ੀ ਦਾ ਤਿਉਹਾਰ ਆ ਜਿਹੜਾ, ਉਹ ਪਿੰਡਾਂ ਦੇ ਵਿੱਚ ਘਰਾਂ ਦੇ ਬੂਹਿਆਂ ਦੇ ਵਿੱਚ ਮਨਾਉਣਗੇ। ਤੇ ਸਾਡੀ ਸਰਕਾਰ ਨੂੰ ਇਸ ਗੱਲੋਂ, ਕਿਉਂਕਿ ਜਿਹੜੀ ਸਰਕਾਰ ਚਾਵਾਂ ਨਾਲ ਬਣਾਈ ਸੀਗੀ, ਉਹ ਸਰਕਾਰ ਤੇ ਰੋਸ ਹੈਗਾ ਵੀ ਕਿੱਥੇ ਆ ਅਸੀਂ ਆਪੋ ਆਪਦੇ ਘਰਾਂ ਦੇ ਵਿੱਚ ਲੋਹੜੀ ਮਨਾਉਣੀ ਸੀ, ਤਾਂ ਸਰਕਾਰ ਨੇ ਟੋਲ ਪਲਾਜ਼ੇ ਤੇ ਹਿੰਡ ਕਰੀ ਹੈ। ਪ੍ਰਸ਼ਾਸਨ ਨੇ ਡਾਂਗ ਖੜਕਾਈ ਹੈ ਵੀ ਟੋਲ ਪਲਾਜ਼ੇ ਦੇ ਲਵੇ ਨਹੀਂ ਹੋਣ ਦੇਵਾਂਗੇ, ਪੱਟਣ ਨਹੀਂ ਦੇਵਾਂਗੇ। ਤੇ ਅਸੀਂ ਜਿਹੜਾ ਕੱਲ੍ਹ ਨੂੰ ਇੱਥੇ ਲੋਹੜੀ ਮਨਾਉਂਦੇ ਆ, ਉਹ ਸਰਕਾਰ ਦੀਆਂ ਜੜ੍ਹਾਂ ਦੇ ਵਿੱਚ ਤੇਲ ਪਾਉਣ ਵਾਲੀ ਗੱਲ ਹੈ, ਕਿਉਂਕਿ ਜਦੋਂ ਘਰਾਂ ਦੇ ਵਿੱਚੋਂ ਲੋਕ ਆ ਕੇ ਇੱਥੇ ਲੋਹੜੀ ਮਨਾਉਣਗੇ ਟੋਲ ਪਲਾਜ਼ੇ ਤੇ, ਉੱਥੇ ਘਰ ਘਰ ਗੱਲ ਜਾਣੀ ਹੈ ਵੀ ਜਿੱਥੇ ਪੱਕਾ ਮੋਰਚਾ ਲੱਗਿਆ ਹੋਇਆ ਬੀਕੇਯੂ ਡਕੌਂਦਾ ਦਾ, ਉੱਥੇ ਟੋਲ ਪਲਾਜ਼ੇ ਤੇ ਲੋਹੜੀ ਮਨਾਈ ਜਾਊਗੀ। ਇਸ ਕਰਕੇ ਟੋਲ ਪਲਾਜ਼ੇ ਤੇ ਲੋਹੜੀ ਮਨਾ ਕੇ ਆਉਣ ਵਾਲੀ ਤਰੀਕ ਹੈ ਜਿਹੜੀ ਸਾਡੀ ਛੱਬੀ ਜਨਵਰੀ, ਉਹ ਤੈਅ ਕੀਤੀ ਹੋਈ ਹੈ। ਉਸ ਤੋਂ ਪਹਿਲਾਂ ਜੇ ਸਰਕਾਰ ਨੇ ਆਪਣੇ ਜ਼ਿਲ੍ਹੇ ਪ੍ਰਸ਼ਾਸਨ ਨਾਲ ਮੀਟਿੰਗ ਕਰਕੇ ਇਸ ਨੂੰ ਟੋਲ ਪਲਾਜ਼ੇ ਤੋਂ ਨਾ ਪਾਛੇ ਹਟਾਉਣ ਦਾ ਪ੍ਰੋਗਰਾਮ ਕੀਤਾ ਗਿਆ, ਤਾਂ ਛੱਬੀ ਜਨਵਰੀ ਵਾਲੇ ਦਿਨ ਇੱਥੋਂ ਦੀ ਸਰਕਾਰ ਤੇ ਪੁਲਿਸ ਜ਼ਿੰਮੇਵਾਰ ਹੈ। ਕੋਈ ਵੀ ਘਟਨਾ ਹੋ ਸਕਦੀ ਹੈ, ਕਿਉਂਕਿ ਅਸੀਂ ਵੱਡਾ ਇਕੱਠ ਕਰਨ ਜਾ ਰਹੇ ਹਾਂ ਜ਼ਿਲ੍ਹੇ ਦਾ। ਜਦੋਂ ਤੋਂ ਸਾਡਾ ਧਰਨਾ ਲੱਗਿਆ, ਉਦੋਂ ਤੋਂ ਤਿੰਨ ਕਾਂਡ ਇੰਸੀਡੈਂਟ ਵੱਡੇ ਹੋ ਚੁੱਕੇ ਹੈ, ਕਿਉਂਕਿ ਥੋੜ੍ਹੇ ਸਮੇਂ 'ਚ ਹੀ ਅਸੀਂ ਇੱਥੇ ਜਿਹੜਾ ਨਾਕਾ ਲੱਗਿਆ ਹੋਇਆ ਹੈਗਾ, ਉਸ ਨਾਕੇ ਦੇ ਦੌਰਾਨ ਸਾਡੇ ਜਿਹੜੇ ਆਗੂ ਵਰਕਰ ਰਹਿੰਦੇ ਆ ਇੱਥੇ, ਉਹ ਲੋਕਾਂ ਨੂੰ ਬਚਾਉਂਦੇ ਆ। ਇਸ ਕਰਕੇ ਗੱਡੀ ਸਿੱਧਮ ਸਿੱਧੀ ਵਿੱਚ ਵੜ ਗਿਆ ਘੋੜਾ ਆ ਕੇ। ਪਰਸੋਂ ਦੀ ਗੱਲ ਹੈ, ਇੱਕ ਗੱਡੀ ਵਿੱਚ ਫਸ ਗਈ ਆ ਕੇ ਸਵੇਰ ਤਿੰਨ ਵਜੇ, ਇੱਕ ਹੋਰ ਆ ਘੋੜਾ ਜਿਹੜਾ ਆ ਕੇ ਸਿੱਧਾ ਸਿੱਧਾ ਉੱਤੇ ਚੜ ਗਿਆ, ਇਹ ਜਿਹੜੀਆਂ ਕੰਧਾਂ ਅਹ, ਕੱਢੀਆਂ ਹੋਈਆਂ ਨੇ ਸਰਕਾਰ ਨੇ। ਇਸ ਕਰਕੇ ਇਹ ਲਾਹਣਤਾਂ ਪਾਉਣੇ ਆ ਤੇ ਤਾਂ ਕਰਕੇ ਪੰਜਾਬ ਸਰਕਾਰ ਦੇ ਖਿਲਾਫ ਆ ਜਿਹੜਾ ਸੰਘਰਸ਼ ਵਿੱਢਿਆ, ਲਗਾਤਾਰ ਜਾਰੀ ਰਹੂ ਸੰਘਰਸ਼ ਜਿੰਨਾ ਚਿਰ ਟੋਲ ਪਲਾਜ਼ਾ ਇਹ ਸਾਈਡ ਤੇ ਨਹੀਂ ਕੀਤਾ ਜਾਊਗਾ। ਪ੍ਰਧਾਨ ਜੀ, ਕੀ ਨਾਂ ਗਾ?
ਮੇਰਾ ਨਾਮ ਹੈ ਦਰਸ਼ਨ ਸਿੰਘ, ਪਿੰਡ ਹਮੀਰਗੜ੍ਹ ਢੈਪਈ, ਬੀਕੇਯੂ ਡਕੌਂਦਾ ਦਾ ਮੈਂ ਪਿੰਡ ਪ੍ਰਧਾਨ, ਜ਼ਿਲ੍ਹਾ ਮਾਨਸਾ। ਜਿਹੜਾ ਇਹ ਸਾਡੇ ਬੰਜ ਕੱਢਿਆ ਹੈ ਟੋਲ ਪਲਾਜ਼ਾ, ਇਹ ਤੇ ਸਾਡਾ ਇੱਕੀ ਤਰੀਕ ਤੋਂ ਧਰਨਾ ਜਾਰੀ ਹੈ। ਅਸੀਂ ਤਾਂ ਕਹਿੰਦੇ ਵੀ ਪੱਟਣਾ ਹੈ ਤੇ ਪ੍ਰਸ਼ਾਸਨ, ਗਵਰਨਮੈਂਟ ਕਹਿੰਦੀ ਅਸੀਂ ਪੱਟਣ ਨਹੀਂ ਦੇਣਾ। ਜਿੰਨਾ ਚਿਰ ਇਹ ਪੱਟਿਆ ਨਹੀਂ ਜਾਂਦਾ, ਓਨਾ ਚਿਰ ਅਸੀਂ ਘਰੇ ਨਹੀਂ ਜਾਂਦੇ। ਅਸੀਂ ਲੋਹੜੀ ਕੱਲ੍ਹ ਨੂੰ ਐਸੇ ਟੋਲ ਪਲਾਜ਼ੇ ਦੀ ਮਨਾਉਣੀ ਹੈ। ਓਨਾ ਚਿਰ ਜਿੰਨਾ ਚਿਰ ਇਹ ਸਾਈਡ ਤੇ ਨਹੀਂ ਹੁੰਦਾ, ਓਨਾ ਚਿਰ ਅਸੀਂ ਘਰ ਘਰੇ ਨਹੀਂ ਜਾਂਦੇ।